ਪੁਲਿਸ ਥਾਣਾ ਅਜਨਾਲਾ ਅਧੀਨ ਪੈਂਦੇ ਬੱਲੜਵਾੜ ਤੋਂ ਇੱਕ ਲੜਕੇ ਤੇ ਲੜਕੀ ਵੱਲੋਂ ਕੀਤੀ ਹੋਈ ਲਵ ਮੈਰਿਜ ਉਪਰੰਤ ਲੜਕੀ ਦੇ ਪੇਕਿਆਂ ਵੱਲੋਂ ਲੜਕੀ ਦੀ ਕੁੱਟਮਾਰ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਲੜਕੀ ਪਾਲਕ ਕੌਰ ਨੇ ਇਹ ਬਿਆਨ ਦਿੱਤਾ ਕਿ ਦੋ ਦਿਨ ਪਹਿਲਾਂ ਜਦੋਂ ਉਹ ਸ਼ਹਿਰ ਕਿਤੇ ਜਾ ਰਹੇ ਸਨ ਤਾਂ ਉਸ ਦੇ ਪਿਤਾ ਅਤੇ ਉਸ ਦੇ ਤਿੰਨ ਭਰਾਵਾਂ ਨੇ ਉਹਨੂੰ ਘੇਰ ਕੇ ਉਸ ਦੀ ਕੁੱਟਮਾਰ ਕੀਤੀ, ਜਿਸ ਦੇ ਵਿੱਚ ਉਸ ਦੇ ਪੇਟ ਦੇ ਵਿੱਚ ਲੱਤਾਂ ਮਾਰੀਆਂ ਗਈਆਂ। ਉਸ ਦੇ ਪਤੀ ਨੇ ਬੜੀ ਮੁਸ਼ਕਲ ਨਾਲ ਭੱਜ ਕੇ ਆਪਣੀ ਜਾਨ ਬਚਾਈ। ਕੁੱਟਮਾਰ ਉਪਰੰਤ ਉਹਨਾਂ ਦਾ ਮੋਟਰਸਾਈਕਲ ਤੇ ਮੋਬਾਈਲ ਖੋਹ ਕੇ ਵੀ ਉਸ ਦੇ ਪੇਕੇ ਪਰਿਵਾਰ ਵਾਲੇ ਲੈ ਗਏ। ਲੜਕੀ ਨੇ ਵੀ ਬਿਆਨ ਦਿੱਤਾ ਕਿ ਉਸਨੇ ਆਪਣੀ ਮਰਜ਼ੀ ਦੇ ਨਾਲ ਚੰਡੀਗੜ੍ਹ ਹਾਈ ਕੋਰਟ ਤੋਂ ਜਾ ਕੇ ਲਵ ਮੈਰਿਜ ਕਰਵਾਈ ਹੈ। ਇਹੋ ਕਾਰਨ ਹੈ ਕਿ ਲੜਕੀ ਦੇ ਪਰਿਵਾਰ ਵਾਲੇ ਉਹਨਾਂ ਨਾਲ ਰੰਜਿਸ਼ ਰੱਖ ਰਹੇ ਹਨ ਤੇ ਪਿਛਲੇ ਤਿੰਨ ਚਾਰ ਮਹੀਨਿਆਂ ਤੋਂ ਲਗਾਤਾਰ ਉਹਨਾਂ ਨੂੰ ਤੰਗ ਪਰੇਸ਼ਾਨ ਕਰ ਰਹੇ ਹਨ। ਲੜਕੀ ਦਾ ਕਹਿਣਾ ਸੀ ਕਿ ਲੜਕੀ ਦੇ ਭਰਾ ਭਰਾ ਇਹ ਚਾਹੁੰਦੇ ਹਨ ਕਿ ਉਹ ਇਸ ਘਰ ਦੇ ਵਿੱਚ ਨਾ ਵਸੇ ਤੇ ਪਿੱਛੇ ਵਾਪਸ ਪੇਕੇ ਪਰਿਵਾਰ ਵਿੱਚ ਆ ਜਾਵੇ, ਪਰ ਲੜਕੀ ਲੜਕੇ ਨਾਲ ਰਹਿਣਾ ਚਾਹੁੰਦੀ ਹੈ। ਇਸ ਸਾਰੀ ਗੱਲਬਾਤ ਉਪਰੰਤ ਜਦੋਂ ਪੱਤਰਕਾਰਾਂ ਨੇ ਲੜਕੀ ਦੇ ਪੇਕੇ ਪਰਿਵਾਰ ਵਿੱਚ ਜਾ ਕੇ ਉਸਦੇ ਭਰਾ ਨਾਲ ਇਸ ਬਾਬਤ ਗੱਲਬਾਤ ਕੀਤੀ ਤਾਂ ਲੜਕੀ ਦੇ ਭਰਾ ਦਾ ਕਹਿਣਾ ਸੀ ਕਿ ਲੜਕੀ ਦੀ ਲਵ ਮੈਰਿਜ ਦਾ ਸਾਨੂੰ ਕੋਈ ਇਤਰਾਜ਼ ਨਹੀਂ, ਅਸੀਂ ਉਸ ਦੇ ਨਾਲ ਕਿਸੇ ਵੀ ਕਿਸਮ ਦਾ ਹੁਣ ਕੋਈ ਰਿਸ਼ਤਾ ਨਹੀਂ ਰੱਖਿਆ। ਪਰ ਕੁਝ ਸਮਾਂ ਪਹਿਲਾਂ ਲੜਕੇ ਜਰਨੈਲ ਸਿੰਘ ਨੇ ਉਹਨਾਂ ਦੇ ਕੋਲੋਂ ਦਸ ਹਜ਼ਾਰ ਰੁਪਈਆ ਉਧਾਰੇ ਲਏ ਸਨ। ਇਹੋ ਕਾਰਨ ਸੀ ਕਿ ਉਸ ਦੇ ਕੋਲੋਂ ਦਸ ਹਜ਼ਾਰ ਰੁਪਈਆ ਮੰਗ ਰਹੇ ਹਨ ਅਤੇ ਜਰਨੈਲ ਸਿੰਘ ਇਸ ਦਸ ਹਜ਼ਾਰ ਰੁਪਈਆ ਨਹੀਂ ਦੇ ਰਿਹਾ ਤੇ ਇਹੋ ਕਾਰਨ ਹੈ ਕਿ ਉਹਨਾਂ ਦੇ ਵਿੱਚ ਰੰਜਿਸ਼ ਚੱਲੀ ਆ ਰਹੀ ਹੈ। ਦੋ ਦਿਨ ਪਹਿਲਾਂ ਵੀ ਜਦੋਂ ਰਸਤੇ ਵਿੱਚੋਂ ਜਰਨੈਲ ਸਿੰਘ ਉਹਨਾਂ ਨੂੰ ਮਿਲਿਆ ਤਾਂ ਉਹਨਾਂ ਨੇ ਖਿਲਾਰ ਕੇ ਉਸ ਦੇ ਕੋਲੋਂ ਆਪਣੇ ਪੈਸੇ ਹੀ ਮੰਗਣੇ ਚਾਹੇ, ਪਰ ਜਰਨੈਲ ਸਿੰਘ ਡਰਦਾ ਹੀ ਭੱਜ ਗਿਆ ਕਿ ਕਿਤੇ ਉਸ ਦੀ ਕੁੱਟਮਾਰ ਨਾ ਕੀਤੀ ਜਾਵੇ। ਜਦੋਂ ਉਹ ਮੋਟਰਸਾਈਕਲ ਵੀ ਉੱਥੇ ਆਪਣਾ ਛੱਡ ਕੇ ਚਲਾ ਗਿਆ ਤਾਂ ਲੜਕੀ ਦੇ ਭਰਾ ਦਾ ਕਹਿਣਾ ਸੀ ਕਿ ਅਸੀਂ ਮੋਟਰਸਾਈਕਲ ਆਪਣੇ ਨਾਲ ਨਹੀਂ ਲੈ ਕੇ ਆਏ। ਇਸ ਸੰਬੰਧੀ ਜਦੋਂ ਪੁਲਿਸ ਇੰਚਾਰਜ ਇਸ ਕੇਸ ਦੇ ਆਈਓ ਸਾਹਿਬ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਸੀ ਕਿ ਦੋਵਾਂ ਤਰ੍ਹਾਂ ਦੀਆਂ ਦਰਖਾਸਤਾਂ ਮੇਰੇ ਕੋਲ ਆਈਆਂ ਹਨ ਤੇ ਲੜਕੀ ਦੀ ਕੁੱਟਮਾਰ ਦਾ ਵੀ ਕੋਈ ਮਾਮਲਾ ਸਾਹਮਣੇ ਨਹੀਂ ਆਇਆ। ਜੋ ਵੀ ਮੈਡੀਕਲ ਦੀ ਰਿਪੋਰਟ ਆਏਗੀ, ਉਸ ਆਧਾਰ ਤੇ ਕਾਰਵਾਈ ਕਰ ਦਿੱਤੀ ਜਾਵੇਗੀ। ਦੇਖਣਾ ਹੁਣ ਇਹ ਹੋਵੇਗਾ ਕਿ ਪੁਲਿਸ ਮੈਡੀਕਲ ਦੀ ਰਿਪੋਰਟ ਮਿਲਣ ਉਪਰੰਤ ਕੀ ਕਾਰਵਾਈ ਅਮਲ ਵਿੱਚ ਲਿਆਉਂਦੀ ਹੈ। ਫਿਲਹਾਲ ਤੁਸੀਂ ਦੇਖੋ। ਨਾ ਭੈਣ ਜੀ ਤੁਹਾਡਾ?
ਪਾਲੋ ਕੌਰ।
ਤੁਹਾਡਾ ਪਿੰਡ ਕਿਹੜਾ ਪੇਕਿਆਂ ਦਾ?
ਪੁੰਗਾ।
ਤੇ ਸਹੁਰਿਆਂ ਦਾ ਪਿੰਡ ਕਿਹੜਾ ਤੁਹਾਡਾ?
ਬਾਬਾ ਗਾਮਚੁਕ।
ਕੀ ਅਹ, ਮਸਲਾ ਕੀ ਹੋਇਆ ਜੀ ਤੁਹਾਡਾ ਝਗੜਾ ਤੇ ਹਸਪਤਾਲ 'ਚ ਦਾਖਲ ਹੋਏ ਜੀ?
ਸਾਨੂੰ ਮਾਰਿਆ ਸੀ, ਅਸੀਂ ਮਿਲਣ ਆਏ ਸੀ ਕਿਸੇ ਨੂੰ।
ਕਿਹਨੇ ਮਾਰਿਆ?
ਮੇਰੇ ਬ੍ਰਦਰ ਆ। ਮੇਰਾ ਪਾ ਹਾਂਜੀ, ਮੇਰਾ ਪਾਪਾ।
ਤੁਹਾਡੇ ਬ੍ਰਦਰ? ਕੀ ਨਾਮ ਉਹਨਾਂ ਦੇ?
ਸੋਨੂੰ ਤਲਾਵਤ ਪਾਲਾ।
ਤੇ ਤੁਹਾਡੇ ਪਾਪਾ ਦਾ ਕੀ ਨਾਮ?
ਜੈਮਲ ਸਿੰਘ।
ਕਿਉਂ ਮਾਰਦੇ ਹੋ ਤੁਸੀਂ? ਆਪਣੀ ਮਰਜ਼ੀ ਨਾਲ ਵਿਆਹ ਕੀਤਾ?
ਹਾਂਜੀ।
ਕੀ ਕਹਿੰਦੇ ਨੇ ਉਹ?
ਉਹ ਕਹਿੰਦੇ ਇਹਨਾਂ ਦੇ ਘਰੇ ਨਹੀਂ ਵਸਣ ਦੇਣਾ, ਕੁੜੀ ਮੁੰਡੇ ਨੂੰ ਮਾਰਨਾ।
ਇਹ ਅੱਛਾ, ਤੁਹਾਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੰਦੇ ਨੇ?
ਹਾਂਜੀ।
ਹੁਣ ਜਿਹੜਾ ਤਾਜ਼ਾ ਘਟਨਾ ਹੋਈ ਹੈ, ਕੀ ਗੱਲਬਾਤ ਹੋਈ ਸਾਰੀ? ਕਿੱਥੇ ਤੁਹਾਨੂੰ ਕੁੱਟਿਆ ਗਿਆ, ਕਿੱਥੇ ਜੋ ਵੀ ਘਟਨਾ ਵਾਪਰੀ ਸਾਰੀ ਦੱਸੋ।
ਸਾਨੂੰ ਆਰੇ ਲਾ ਕੇ ਫੜਿਆ ਗਿਆ ਤਾਂ ਉੱਥੇ ਉਹਨੂੰ ਮਾਰ ਹਾਂਜੀ।
ਪਿੰਡ ਦੇ ਲਾਗੇ ਤੁਹਾਡੇ ਸਹੁਰਾ ਪਰਿਵਾਰ ਦੇ?
ਹਾਂਜੀ।
ਤੁਸੀਂ ਕਿੱਥੇ ਜਾ ਰਹੇ ਸੀ?
ਆਪਾਂ ਆਪਣੇ ਸਹੁਰੇ ਪਰਿਵਾਰ ਜਾ ਰਹੇ ਹਾਂ।
ਤੇ ਕੌਣ ਕੌਣ ਤੁਹਾਨੂੰ ਕਿਹਨੇ ਕਿਹਨੇ ਕੁੱਟਮਾਰ ਕੀਤੀ?
ਤਿੰਨ ਮੇਰੇ ਭਰਾ, ਚੌਥਾ ਮੇਰਾ ਡੈਡੀ।
ਇਹ ਕੀ ਕਿਹਾ ਉਹਨਾਂ ਨੇ ਆ ਕੇ ਤੁਹਾਨੂੰ?
ਉਹਨਾਂ ਕਿਹਾ ਕਿ ਇਹਨੂੰ ਫੜਨਾ ਤੇ ਮੇਰਾ ਘਰ ਵਾਲੇ ਦੇ ਮਗਰ ਚੜੇ ਆ ਤੇ ਫਿਰ ਇਹ ਭੱਜ ਗਿਆ ਤੇ ਆਪਾਂ ਫੜੇ ਗਏ। ਮੈਨੂੰ ਹਾਂਜੀ, ਮੈਨੂੰ ਮਾਰਿਆ।
ਤੁਸੀਂ ਕਾਬੂ ਆ ਗਏ? ਤੁਹਾਡੀ ਕੁੱਟਮਾਰ ਕੀਤੀ ਤੇ ਤੁਹਾਨੂੰ ਮੁੜ ਕੇ ਛੁਡਵਾਇਆ ਕਿਸੇ ਨੇ ਆ ਕੇ ਉੱਥੇ?
ਹਾਂਜੀ। ਹਾਂਜੀ।
ਕਿਹਨਾਂ ਨੇ?
ਉਹ ਦੁਕਾਨਾਂ ਵਾਲਿਆਂ ਛਡਾਇਆ।
ਠੀਕ ਹੈ, ਤੇ ਕੁੱਟਮਾਰ ਕਰਨ ਤੋਂ ਬਾਅਦ ਉਹ ਚਲੇ ਗਏ ਨੇ ਕਿ ਜਾਂ?
ਹਾਂਜੀ, ਚਲੇ ਗਏ।
ਤੇ ਤੁਸੀਂ ਫਿਰ ਕਿਸ ਤਰੀਕੇ ਨਾਲ ਇੱਥੇ ਹਸਪਤਾਲ ਤੱਕ ਪਹੁੰਚੇ?
ਅਸੀਂ ਫਿਰ ਸਾਨੂੰ ਕਿਸੇ ਨੇ ਲਿਆਂਦਾ।
ਹਸਪਤਾਲ ਆ ਕੇ?
ਹਾਂਜੀ।
ਠੀਕ ਹੈ।
ਮੋਟਰਸਾਈਕਲ ਵੀ ਲੈ ਗਿਆ
ਕਿੰਨਾ ਚਿਰ ਹੋ ਗਿਆ ਮੈਰਿਜ ਹੋਈ ਨੂੰ ਤੁਹਾਡੀ?
ਮ ਤਿੰਨ ਮਹੀਨੇ ਹੋ ਗਏ।
ਕਿਸ ਜਗ੍ਹਾ ਤੇ ਤੁਸੀਂ ਮੈਰਿਜ ਕੀਤੀ?
Chandigarh high court.
High court.
Chandigarh high court.
ਹਾਂਜੀ,
ਹਾਂਜੀ।
ਉਹਦੇ ਕਾਗਜ਼ ਪੱਤਰ ਤੁਹਾਡੇ ਕੋਲ ਹੈਗੇ ਨੇ?
ਹਾਂ ਹਾਂਜੀ।
ਸਾਰਾ ਕੁਝ ਹੈਗਾ।
ਤੁਸੀਂ ਚੁੱਪ ਕਰੋ ਨਾ।
ਹੈਗਾ ਕੋਲ।
ਹਾਂਜੀ।
ਹਾਈ ਕੋਰਟ।
ਤੇ ਕੋਈ ਸੰਬੰਧੀ ਕੋਈ ਕੁੱਟਮਾਰ ਨੂੰ ਤੁਹਾਡੇ ਘਰਦਿਆਂ ਵੱਲੋਂ ਤੁਹਾਡੀ ਕੀਤੀ ਗਈ, ਇਸ ਸੰਬੰਧੀ ਕੋਈ ਦਰਖਾਸਤ ਦਿੱਤੀ ਗਈ ਕਿਸੇ ਜਗ੍ਹਾ ਤੇ?
ਹਾਂਜੀ।
ਕਿੱਥੇ?
ਅ- ਅਜਨਾਲੇ ਥਾਣੇ 'ਚ।
ਅਜਨਾਲੇ ਥਾਣੇ। ਉੱਥੋਂ ਕੋਈ ਮੁਲਾਜ਼ਮ ਕੋਈ ਆ ਕੇ ਤੁਹਾਡੇ ਕੋਲ ਬਿਆਨ ਲਏ ਨੇ ਕਿਸੇ ਨੇ?
ਹਾਂਜੀ। ਹਾਂਜੀ।
ਬਿਆਨ ਲੈ ਗਏ ਨੇ ਤੁਹਾਡੇ?
ਹਾਂਜੀ।
ਅਗਲੇਰੀ ਕਾਰਵਾਈ ਵਾਲੇ ਤੋਂ ਕੀ ਭਰੋਸਾ ਦੇ ਗਏ ਤੁਹਾਨੂੰ?
ਕਾਰਵਾਈ ਦਾ ਕੀ ਕਹਿੰਦੇ ਜੀ?
ਉਹ ਕਹਿੰਦੇ ਕਰ ਦੇਵਾਂਗੇ।
ਕਰਦੇ ਜੀ।
ਹਾਂਜੀ।
ਤੁਹਾਡੀ ਮੰਗ ਕੀ ਹੈ?
ਸਾਡੀ ਮੰਗ ਇਹੋ ਕਾ ਕਿ ਅਸੀਂ ਇੱਕ ਦੂਜੇ ਨਾਲ ਸਾਥ ਰਹਿਣਾ।
ਤੁਸੀਂ ਆਪਣੇ ਸਹੁਰਾ ਪਰਿਵਾਰ ਤੇ ਆਪਣੇ ਪਤੀ ਨਾਲ ਰਹਿਣਾ ਚਾਹੁੰਦੇ ਜੀ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਇਹ ਕੀਤਾ ਤੁਸੀਂ ਆਪਣੀ ਮਰਜ਼ੀ ਨਾਲ ਕੀਤਾ?
ਹਾਂਜੀ।
ਠੀਕ ਹੈ। ਹੁਣ ਮੰਗ ਕੀ ਅੱਗੋਂ ਅੱਗੋਂ ਤੁਹਾਡੀ?
ਆਪਾਂ ਸਹੁਰਾ ਪਰਿਵਾਰ ਨਾਲ ਰਹਿਣਾ ਚਾਹੁੰਦੇ, ਖੁਸ਼ ਹਾਂ, ਪਰ ਇਹ ਸਾਡੇ ਘਰ ਦੇ ਨਹੀਂ ਰਹਿਣ ਦਿੰਦੇ।
ਠੀਕ ਹੈ।
ਹਾਂਜੀ। ਸਾਨੂੰ ਇਹ ਮਾਰਦੇ ਆ, ਪਰ ਆਪਾਂ ਨੁਕਸਾਨ ਜੇ ਕਰਨੇ ਫਿਰ ਫਸਣਗੇ।
ਹਾਂਜੀ।
ਮੈਨੂੰ ਗੱਲ ਨਹੀਂ ਆਉਂਦੀ।
ਜਰਨੈਲ ਸਿੰਘ ਭਾਜੀ ਮੇਰਾ ਨਾਮ ਆ।
ਪਿੰਡ ਕਿਹੜਾ ਤੁਹਾਡਾ ਜੀ?
ਪਿੰਡ ਬਾਲਾ ਬੱਲੜਵਾਲ ਬਾਬਾ ਗਮਚਕ।
ਤੁਹਾਡੀ ਪਤਨੀ ਦਾ ਕੀ ਨਾਮ ਹੈ?
ਪਾਲੋ ਕੌਰ।
ਕਿੰਨੀ ਦੇਰ ਹੋ ਗਈ ਤੁਹਾਡੇ ਵਿਆਹ ਨੂੰ ਜੀ?
ਵਿਆਹ ਨੂੰ ਸਾਡੇ ਭਾਈ ਤਿੰਨ ਮਹੀਨੇ ਤੇ ਦਸ ਕੁ ਦਿਨ ਬਣਦੇ ਆ।
ਕਿਸ ਜਗ੍ਹਾ ਤੇ ਤੁਸੀਂ ਵਿਆਹ ਕੀਤਾ ਜੀ?
ਵਿਆਹ ਹਾਈ ਕੋਰਟ ਚੰਡੀਗੜ੍ਹ ਦੇ ਵਿੱਚ ਕੀਤਾ।
ਹੁਣ ਕੀ ਮਸਲਾ ਬਣਿਆ?
ਮਸਲਾ ਹੱਲ ਭਾਜੀ ਅੱਜ ਟਾਈਮ ਕੋਈ ਸਾਢੇ ਕੁ ਬਾਰਾਂ ਵਜੇ ਦਾ ਠੀਕ ਸੀ ਅਤੇ ਆਪਾਂ ਅਜੇ ਸੋਲਾਂ ਤਰੀਕ ਦਾ, ਅਤੇ ਆਪਾਂ ਅਜਨਾਲੇ ਆ ਰਹੇ ਸੀ, ਦਿਨ ਦਿਨ ਮੰਗਲਵਾਰ ਸੀ।
ਕਿਸ ਦੀ ਤਰੀਕ ਦਾ? ਸੋਲਾਂ ਦਾ, ਹਾਂਜੀ। ਕੀ ਕਰਨ ਆ ਰਹੇ ਤੁਸੀਂ ਥਾਣੇ?
ਉਸ ਟਾਈਮ ਆਪਾਂ ਥਾਣੇ ਰਿਪੋਰਟ ਲਿਖਾਉਣ ਆ ਰਹੇ ਸੀ।
ਕਿਸ ਚੀਜ਼ ਦੀ ਰਿਪੋਰਟ?
ਰਿਪੋਰਟ ਕੇ ਇਹਦੇ ਘਰ ਦੇ ਗੋਲੀਆਂ ਦੀ ਧਮਕੀ ਵੀ ਦਿੰਦੇ ਆ, ਤੈਨੂੰ ਮਾਰ ਦੇਣਾ, ਇੱਦਾਂ ਉੱਦਾਂ ਇਹਦੇ।
ਹੂੰ। ਤੁਹਾਡਾ ਸਹੁਰਾ ਪਰਿਵਾਰ ਜਿਹੜਾ ਵਾ?
ਹਾਂਜੀ ਹਾਂਜੀ, ਸਾਡੇ ਸਹੁਰਾ ਪਰਿਵਾਰ ਪਿੰਡ ਪੁੰਗਿਆਂ ਤੋਂ।
ਹੂੰ। ਕੀ ਨਾਮ ਉਹਨਾਂ ਦੇ?
ਅਤੇ ਅਸ ਉਹਨਾਂ ਦਾ ਨਾਮ ਇੱਕ ਦਾ ਭਾਜੀ ਜੈਵਨ ਸਿੰਘ, ਇਹਦੇ ਪਿਓ ਦਾ ਨਾਮ ਆ, ਇਹਦੇ ਭਰਾ ਦਾ ਨਾਮ ਲਾਭ ਸਿੰਘ ਆ ਅਤੇ ਇੱਕ ਦਾ ਨਾਮ ਸੋਨੂੰ ਸਿੰਘ ਆ, ਇੱਕ ਦਾ ਨਾਮ ਪਾਲਾ।
ਹੂੰ। ਹੂੰ।
ਭਾਜੀ ਉਹਨੇ ਬਹੁਤ ਇਹਦੇ ਨਾਲ ਕੁੱਟਮਾਰ ਕੀਤੀ ਆ ਇਹਨੂੰ ਤਿੰਨ।
ਉਹ ਮਤਲਬ ਕਿ ਤੁਹਾਡੇ ਵਿਆਹ ਤੋਂ ਖੁਸ਼ ਨਹੀਂ ਨੇ?
ਹਾਂਜੀ, ਸਾਡੇ ਵਿਆਹ ਤੋਂ ਭਾਜੀ ਖੁਸ਼ ਨਹੀਂ ਹੈ। ਕਹਿੰਦੇ ਆ ਕਿ ਤੁਸੀਂ ਭੱਜ ਕੇ ਵਿਆਹ ਕਰਾਇਆ।
ਹੂੰ।
ਅਸੀਂ ਘੱਟੋ ਘੱਟ ਦਸ ਦਿਨ ਇਹਦੇ ਘਰੇ ਰਿਸ਼ਤਾ ਵੀ ਕਰ ਲਿਆ, ਇਹਦੇ ਇਹਦੇ ਘਰ ਦੇ ਨਹੀਂ ਮੰਨੇ।
ਹੂੰ।
ਫਿਰ ਅਸੀਂ ਇਹ ਕਦਮ ਉਠਾਇਆ।
ਹੂੰ।
ਸਾਡੇ ਨਾਲ ਬਹੁਤ ਭਾਈ ਧੱਕਾ ਹੋਇਆ। ਘੱਟੋ ਘੱਟ ਸਾਨੂੰ ਅੱਜ ਅੱਠ ਦਿਨ ਹੋ ਗਏ ਹਸਪੀਟਲ ਬੈਠਿਆਂ ਨੂੰ।
ਹੂੰ। ਜਿਸ ਦਿਨ ਤੁਸੀਂ ਸੋਲਾਂ ਤਰੀਕ ਨੂੰ ਥਾਣੇ ਇਸ ਚੀਜ਼ ਦੀ ਦਰਖਾਸਤ ਦੇਣ ਆ ਰਹੇ ਸੀ ਕਿ ਸਾਨੂੰ ਤੰਗ ਪਰੇਸ਼ਾਨ ਕਰ ਰਹੇ ਨੇ, ਤੇ ਫਿਰ ਰਾਹ 'ਚ ਤੁਹਾਨੂੰ ਘੇਰ ਲਿਆ ਗਿਆ?
ਹਾਂਜੀ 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 ਭਾਜੀ। ਹਾਂਜੀ ਹਾਂਜੀ, ਸਾਨੂੰ ਭਾਜੀ ਸੱਕੀ ਵਾਲੇ ਪੁਲ ਦੇ ਵਿੱਚ ਘੇਰ ਲਿਆ।
ਕਿੰਨੇ ਜਾਣਿਆਂ ਨੇ ਘੇਰਿਆ ਤੇ ਕੌਣ ਕੌਣ ਸਨ?
ਚਾਰੇ ਇਹਦੇ ਮੰਮੀ ਡੈਡੀ ਹੋਣੀ ਹਨ, ਤਿੰਨ ਭਰਾ ਅਤੇ ਇੱਕ ਇਹਦਾ ਡੈਡੀ, ਅਤੇ ਟੋਟਲ ਬਾਈ ਜਣੇ ਸੀ ਭਾਜੀ।
ਤਿੰਨ ਭਰਾ ਦੇ ਨਾਲ ਡੈਡੀ ਇਹਦੇ।
ਹੋਰ ਵੀ ਇਹਨਾਂ ਨੇ ਯਾਨੀ ਕਿ ਮੰਗ ਮੁੰਗ ਸੱਦੀ ਸੀ, ਉਹ ਰਸਤੇ ਵਿੱਚ ਖੜ੍ਹੇ ਸੀ, ਉਹ ਨਹੀਂ ਮੇਰੇ ਮਗਰ ਭੱਜੇ, ਪਰ ਇਹਦਾ ਪਰਿਵਾਰ ਪੂਰਾ ਕਣਕਾਂ ਦੇ ਵਿੱਚ ਮੈਨੂੰ ਭਜਾ ਕੇ ਮਾਰਿਆ ਇਹਨਾਂ ਨੇ ਬਹੁਤ ਜ਼ਿਆਦਾ।
ਠੀਕ ਹੈ। ਤੁਹਾਡੇ ਵੀ ਕੁੱਟਮਾਰ ਹੋਈ ਹੈ?
ਹਾਂਜੀ ਹਾਂਜੀ, ਇੱਕ ਮੇਰਾ ਫੋਨ ਵੀ ਭਾਜੀ ਖੋਹ ਕੇ ਲੈ ਗਿਆ, ਪਰ ਇਹਨੂੰ ਬਹੁਤ ਉਹਨਾਂ ਮਾਰਿਆ।
ਹੂੰ।
ਅਤੇ ਇੱਕ ਮੇਰੀ ਦੀਦੀ, ਹਾਂ
ਤੁਹਾਡੀ ਜਿਹੜੀ ਪਤਨੀ ਆ, ਇਹਦੀ ਕੁੱਟਮਾਰ ਆਪਣਾ ਆਪਣੀ ਕੁੜੀ ਦੀ ਵੱਲ ਕੁੱਟਮਾਰ ਕੀਤੀ?
ਹਾਂਜੀ ਹਾਂਜੀ, ਇੱਕ ਮੇਰੀ ਦੀਦੀ ਨਾਲ ਆਈ ਸੀ, ਉਹਨੂੰ ਵੀ ਬਹੁਤ ਜ਼ਿਆਦਾ ਕੁੱਟਣ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਨੇ ਲਾਗੇ ਵਾਲਾ ਬਾਜ਼ਾਰ ਵਾਲਾ ਬਚਾ ਲਿਆ ਉਹਨੂੰ।
ਹੂੰ। ਉਸ ਤੋਂ ਬਾਅਦ ਫਿਰ ਹਸਪਤਾਲ ਕਿਸ ਤਰ੍ਹਾਂ ਪਹੁੰਚਦੇ ਤੁਸੀਂ?
ਹਾਂਜੀ, ਉਹਦਾ ਨਾਂ ਸਾਨੂੰ ਉਹਨਾਂ ਨੇ ਲੈ ਕੇ ਆਰੇ ਵਾਲੇ ਭਾਜੀ, ਜਿੱਥੇ ਸਾਨੂੰ ਕੁੱਟਮਾਰ ਕੀਤੀ, ਉਹ ਇਹਨਾਂ ਨੂੰ ਲੈ ਕੇ ਆਇਆ, ਹੋਸਪਿਟਲ ਆਇਆ।
ਹਸਪਤਾਲ ਆ ਗਏ। ਠੀਕ ਹੈ। ਇਸ ਸੰਬੰਧੀ ਫਿਰ ਦਰਖਾਸਤ ਦਿੱਤੀ ਕਿਤੇ?
ਹਾਂਜੀ, ਅਜਨਾਲਾ ਥਾਣੇ ਵਿੱਚ ਦਿੱਤੀ।
ਕੀ ਬਿਆਨ ਹੋਏ ਉਹਨਾਂ ਦੇ ਪੁਲਿਸ ਤੇ ਹੁਣ
ਕੀ ਕਾਰਵਾਈ ਕੀਤੀ?
ਹਾਂਜੀ ਹਾਂਜੀ ਭਾਜੀ, ਇਹਦੇ ਬਿਆਨ ਵੀ ਹੋਏ ਆ, ਸਾਡੇ ਵੀ ਉੱਥੇ ਬਿਆਨ ਹੋਏ।
ਤੱਕ?
ਟਾਈਮ ਕੋਈ ਛੇ ਕੁ ਵਜੇ ਦਾ ਸ਼ਾਮ ਦਾ ਸੀ ਜਿਸ ਟਾਈਮ ਦਰਖਾਸਤ ਲਿਖੀ ਆ, ਪਰ ਅੱਜ ਤੱਕ ਉਹਨਾਂ ਨੇ ਕੁਛ ਵੀ ਨਹੀਂ ਕੀਤਾ, ਕੋਈ ਕਾਰਵਾਈ ਨਹੀਂ ਹੋਈ।
ਹੂੰ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ?
ਸਾਡਾ ਹਾਈ ਕੋਰਟ 'ਚ ਸਰਕਾਰੀ ਵਿਆਹ ਹੋਇਆ ਹਿਸਾਬ ਨਾਲ ਅਤੇ ਸਾਡਾ ਕੋਈ ਵੀ ਮੁੱਲ ਨਹੀਂ ਪਾਇਆ ਉਹਨਾਂ ਨੇ।
ਹੂੰ ਉਹ ਵੀ ਗੱਲ ਬੋਲਦੇ ਜਿਸ ਤਰ੍ਹਾਂ ਅੱਜ ਦਾ।
ਦੋ ਵਜੇ ਦਾ ਟਾਈਮ ਸੀ ਇਹਦੇ ਅੱਜ ਦਾ, ਅਤੇ ਇਹਦੇ ਪਰਿਵਾਰ ਵਾਲੇ ਫਿਰ ਉੱਥੇ ਦਾਤਰ ਦੂਤਰ ਲੈ ਕੇ ਆਏ ਸੀ, ਪੂਰਾ ਪਰਿਵਾਰ ਦੇ ਅੱਜ ਅਜਨਾਲੇ ਦੇ ਬਾਹਰ ਹੋਸਪਿਟਲ ਸਰਕਾਰੀ।
ਹੂੰ ਅੱਜ ਹਸਪਤਾਲ ਦੇ ਬਾਹਰ ਹੀ, ਨਾਲੇ ਬਾਹਰ। ਹੂੰ
ਅਤੇ ਇਸ ਕਰਕੇ ਆਪਾਂ ਫਿਰ ਉੱਥੋਂ ਦੋਵੇਂ ਜੀਅ ਭੱਜ ਕੇ ਅੰਦਰ ਵੜੇ ਅਤੇ ਮੇਰੇ ਮਾਤਾ ਪਿਤਾ ਘਰ ਗਿਆ ਸੀ ਉਸ ਟਾਈਮ ਰੋਟੀ ਲੈਣ। ਟਾਈਮ ਕੋਈ ਦੋ ਵਜੇ ਦਾ ਸੀ।
ਹੂੰ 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 ਹੂੰ
ਫਿਰ ਅੱਜ ਉਹਨਾਂ ਨੇ ਸਾਡੇ ਨਾਲ ਧੱਕਾ ਕਰਕੇ ਭਾਜੀ ਉੱਪਰੋਂ ਆਂਢੀ ਸਾਡਾ ਮੋਟਰਸਾਈਕਲ ਨਵਾਂ ਡੀਲੈਕਸ ਉਹ ਖੋਹ ਕੇ ਲੈ ਗਏ।
ਹੂੰ ਕੌਣ ਲੈ ਕੇ ਖੋ ਗਏ?
ਇਹਦਾ ਡੈਡੀ ਔਰ ਇਹਦਾ ਵੀਰਾ ਉਹ ਨਾਲ ਲੈ ਗਏ ਨਵਾਂ ਮੋਟਰਸਾਈਕਲ ਸਾਡਾ।
ਅੱਛਾ, ਉਹ ਲੈ ਗਏ ਨੇ ਨਾਲ।
ਕਮ ਸੇ ਕਮ ਸਾਡਾ ਮੋਟਰਸਾਈਕਲ 'ਤੇ ਮੋੜ ਦੇਣਾ ਸੀ।
ਹੂੰ
ਬਹੁਤ ਭਾਜੀ ਸਾਨੂੰ ਮਹੀਨਾ ਤਿੰਨ ਮਹੀਨੇ ਹੋ ਗਿਆ, ਬਹੁਤ ਤੰਗ ਕਰ ਰਹੇ ਨੇ।
ਹੂੰ ਹੁਣ ਸੋਲਾਂ ਤਰੀਕ ਤੋਂ ਲੈ ਕੇ ਅੱਜ ਇੱਕੀ ਤਰੀਕ ਹੋ ਗਈ ਆ, ਪੰਜ ਦਿਨ ਦੇ ਵਿੱਚ ਵੀ ਕੋਈ ਤੁਹਾਡੀ ਕੋਈ ਗੱਲਬਾਤ ਪੁਲਿਸ ਨਾਲ ਜਾਂ ਕੋਈ ਇਹਦੇ ਪੇਕੇ ਪਰਿਵਾਰ ਨਾਲ ਹੋਈ ਦੁਬਾਰਾ ਫੋਨ ਤੇ?
ਹਾਂਜੀ ਹੋ ਹਾਂਜੀ ਹਾਂਜੀ ਹੋਈ ਆ, ਫੋਨ 'ਤੇ ਹੋਈ ਆ।
ਕੀ ਕਹਿੰਦੇ ਨੇ ਉਹ?
ਇਹਦਾ ਵੀਰਾ ਕਹਿੰਦਾ ਵੀ ਜਿੱਥੇ ਮਰਜ਼ੀ ਜ਼ੋਰ ਲਾ ਲਓ, ਆਪਾਂ ਮੋਟਰਸਾਈਕਲ ਤੁਹਾਡਾ ਨਹੀਂ ਦੇਣਾ ਅਤੇ ਤੈਨੂੰ ਥਾਂ ਤੋਂ ਹੀ ਮਾਰ ਦੇਣਾ,
ਅੱਛਾ ਅੱਛਾ, ਜਾਨੋਂ ਮਾਰਨ ਦੀ ਧਮਕੀ ਦੇ ਰਹੇ ਆ।
ਧਮਕੀ ਦੇ ਰਿਹਾ।
ਤੁਸੀਂ ਕੀ ਮੰਗ ਕਰਦੇ?
ਤੁਸੀਂ ਮੰਗ ਕੀ ਕਰਦੇ ਜੀ?
ਮੰਗ ਅਸੀਂ ਭਾਜੀ ਇਹ ਕਰਦੇ ਹਾਂ, ਇਹਨੂੰ ਇਨਸਾਫ ਮਿਲਣਾ ਚਾਹੀਦਾ।
ਹੂੰ
ਅਜਨਾਲੇ ਥਾਣੇ ਦੇ ਵਿੱਚ ਕੋਈ ਵੀ ਸਾਡੀ ਪੁੱਛਗਿੱਛ ਨਹੀਂ ਕਰਦਾ ਪਿਆ।
ਜਿਹੜੇ ਕੋਈ ਕੋਰਟ ਦੇ ਕਾਗਜ਼ ਨੇ ਥਾਣੇ ਦਿੱਤੇ ਤੁਸੀਂ?
ਹਾਂਜੀ ਹਾਂਜੀ ਭਾਜੀ, ਅੱਜ ਸੋਲਾਂ ਤਰੀਕ ਦੇ ਦਿੱਤੇ ਹੋਏ ਕੋਰਟ ਦੇ ਕਾਗਜ਼, ਪਰ ਕੁਝ ਵੀ ਨਹੀਂ ਕੀਤਾ ਥਾਣੇ ਵਾਲਿਆਂ।
ਤੁਸੀਂ ਕੋਈ ਸਿਕਿਉਰਿਟੀ ਦੀ ਮੰਗ ਨਹੀਂ ਕੀਤੀ ਪੁਲਿਸ ਕੋਲ?
ਮੰਗ ਭਾਜੀ ਅਸੀਂ ਇਸ ਕਰਕੇ ਨਹੀਂ ਕੀਤੀ ਵੀ ਅਸੀਂ ਚੱਲ ਕੋਈ ਨਹੀਂ, ਕਿਹੜਾ ਪਿੰਡ ਜਾਣਾ, ਜ਼ਿਆਦਾਤਰ ਅਸੀਂ ਬਾਹਰ ਰਹਿੰਦੇ ਹਾਂ, ਪੈਲੀ ਵਿੱਚ ਜ਼ਿਆਦਾਤਰ ਰਹਿੰਦੇ ਹਾਂ, ਅਤੇ ਪਰ ਅਸੀਂ ਅਚਾਨਕ ਹੀ ਅਜਨਾਲੇ ਆਉਂਦੇ ਸੀ।
ਹੂੰ ਹੁਣ ਮੰਗ ਕਰੋਗੇ ਸਿਕਿਉਰਿਟੀ ਦੀ?
ਹਾਂਜੀ ਹਾਂਜੀ ਭਾਜੀ ਕਰਦੇ ਹਾਂ।
ਠੀਕ। ਕੀ ਨਾਮ ਵੀਰ ਜੀ ਤੁਹਾਡਾ?
ਪਾਲਾ ਸਿੰਘ ਜੀ।
ਪਿੰਡ ਕਿਹੜਾ ਤੁਹਾਡਾ ਜੀ?
ਪੁੰਗਾ।
ਭਾਜੀ, ਇੱਕ ਜਰਨੈਲ ਸਿੰਘ ਤੇ ਪ- ਪਾਲੋ ਕੌਰ ਨਾਮ ਦੀ ਲੜਕੀ ਨੇ ਇਲਜ਼ਾਮ ਲਾਏ ਨੇ ਤੁਹਾਡੇ ਤੇ ਕਿ ਅਹ, ਉਹਨਾਂ ਨੇ ਆਪਣੀ ਮਰਜ਼ੀ ਨਾਲ ਵਿਆਹ ਕਰ ਲਿਆ ਤੇ ਤੁਸੀਂ ਉਹਨਾਂ ਦੇ ਕੋਲ ਰਾਹ 'ਚ ਖਿਲਾਰ ਕੇ ਕੁੱਟਮਾਰ ਕੀਤੀ, ਤੁਹਾਨੂੰ ਮਤਲਬ ਤੁਹਾਡੀ ਸਿਸਟਰ ਲੱਗਦੀ ਸੀ ਉਹ। ਕੀ ਸੱਚਾਈ ਸਾਰੀ ਗੱਲ 'ਚ ਜੀ?
ਸਾਡੀ ਸੱਚਾਈ ਇਹ, ਸਾਡਾ ਕੋਈ ਉਹਦੇ ਨਾਲ ਲੜਾਈ ਝਗੜਾ ਨਹੀਂ ਹੈਗਾ ਤੇ ਨਾ ਆਪਾਂ ਉਹਨਾਂ ਨਾਲ ਕੀਤਾ ਜੀ।
ਹੂੰ
ਜਦੋਂ ਚਲੀ ਗਈ, ਉਹਨੇ ਆਪਣੇ ਲਵ ਮੈਰਿਜ ਕਰਾ ਲਈ, ਮਰਜ਼ੀ ਕਰ ਲਈ, ਆਪਾਂ ਨੇ ਵਿੱਚ ਨਹੀਂ, ਆਪਾਂ ਵਿੱਚ ਦਾਖਲਾ ਹੋਏ।
ਹੂੰ
ਤੇ ਇਹਨੇ ਦਵਾਈ ਖਾਧੀ, ਮੈਂ ਦਸ ਹਜ਼ਾਰ ਰੁਪਈਆ ਲੈਣਾ ਸੀ ਤੇ ਜਰਨੈਲ ਸਿੰਘ ਨੇ ਜੀ।
ਕਿੰਨੇ ਦਵਾਈ ਖਾਧੀ? ਇਹ ਵਿਆਹ ਤੋਂ ਪਹਿਲਾਂ ਦੀ ਗੱਲ ਹੈ?
ਹਾਂਜੀ ਹਾਂਜੀ, ਵਿਆਹ ਤੋਂ ਪਹਿਲਾਂ ਦੀ।
ਹੂੰ
ਤੇ ਅਸੀਂ ਦਸ ਹਜ਼ਾਰ ਰੁਪਈਆ ਲੈਣਾ ਸੀ ਤੇ ਅਸੀਂ ਇਹਨੂੰ ਪੁੱਛਿਆ ਤੇ ਉਤੋਂ ਵੰਡੀ ਆਂਦਾ ਸਾਨੂੰ ਪੈਸੇ ਲੈ ਲਏਗਾ, ਤੇ ਉਹ ਸਾਡੇ ਕੁਦਰਤੀ ਟੱਕਰੇ ਹੋਏ ਤੇ ਇਹਨੂੰ ਹੱਥ ਦੇ ਦਿੱਤੇ ਤੇ ਆਪਣਾ ਮੋਟਰਸਾਈਕਲ ਸੁੱਟ ਸੁੱਟ ਕੇ ਭੱਜ ਗਿਆ ਜੀ।
ਹੂੰ ਹੂੰ ਹੂੰ
ਤੇ ਇਹਨੂੰ ਆਵਾਜ਼ ਵੀ ਮਾਰੀ, ਕਣਕ ਤੱਕ ਆ ਜਾ ਤੂੰ, ਸਾਡਾ ਕੋਈ ਜਾਣਕਾਰੀ ਲੈ ਜਾ, ਸਾਨੂੰ ਦੇ ਜਾ, ਤੇ ਇਹਨੇ ਕੋਈ ਨਹੀਂ ਵਾਰ ਜਵਾਬ ਦਿੱਤਾ।
ਹੂੰ ਹੂੰ
ਤੇ ਮੈਂ ਆਪਣੀ ਭੈਣ ਨੂੰ ਪੁੱਛਿਆ ਇਹ ਕੀ ਹਿਸਾਬ ਕਿਤਾਬ, ਜਾਂਦੀ ਤੇਰੇ ਪੈਸੇ ਦੇਣੇ ਆ, ਅਸੀਂ ਆਏ ਹਾਂ, ਤੇ ਬਾਕੀ ਇਹਨਾਂ ਕੋਈ ਨਹੀਂ ਅੱਗੋਂ ਵਾਰ ਜਵਾਬ ਦਿੱਤਾ, ਸਾਨੂੰ ਧਮਕੀ ਦਿੱਤੀ ਹੈ ਇਹਨਾਂ ਦਾਤਰ ਲੈ ਕੇ ਤੇ ਇਹਨਾਂ ਨੂੰ ਮਾਰਨਾ ਅਸੀਂ। ਤਾਂ ਅਸੀਂ ਹਾਂਜੀ, ਜਰਨੈਲ ਸਿੰਘ ਨੇ ਧਮਕੀ ਦਿੱਤੀ ਆ ਜੀ।
ਕਿਹਨੇ, ਜਰਨੈਲ ਨੇ? ਉਹ ਮੋਟਰਸਾਈਕਲ ਕਹਿੰਦਾ ਮੇਰਾ ਖੋਹ ਕੇ ਲੈ ਗਏ ਨੇ, ਉਹ 'ਚ ਕੀ ਸੱਚਾਈ ਹੈ?
ਭਾਜੀ ਇਹਦੇ ਵਿੱਚ ਇਹ ਵੀ ਮੋਟਰਸਾਈਕਲ ਸੁੱਟ ਕੇ ਭੱਜਾ ਤੇ ਅਸੀਂ ਵੀ ਇਹਦੇ ਮਗਰ ਆਏ ਆ। ਅਸੀਂ ਸਾਨੂੰ ਆਪਣੀ ਪੈ ਗਈ ਜਦੋਂ ਇਹਨੇ ਆਖਣਾ ਮੈਂ ਬੰਦੇ ਘੱਲਣੇ ਆ, ਮੈਂ ਮੰਗ ਪਾਉਣੀ ਆ, ਤੁਸੀਂ ਆਪਣਾ ਬਚਾਅ ਕਰ ਲਓ।
ਹੂੰ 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 ਹੂੰ
ਫੋਨ ਥਾਣੀ ਮੈਨੂੰ ਧਮਕੀ ਦਿੱਤੀ ਆ ਇਹਨੇ, ਹਰ ਥਾਂ ਹੀ ਦਿੱਤੀ ਆ। ਸਾਡਾ ਇਹਦੇ ਨਾਲ ਕੋਈ ਲੜਾਈ ਝਗੜਾ ਨਹੀਂ, ਬਸ ਪੈ ਨਹੀਂ ਭਾਜੀ, ਆਪਾਂ ਨੂੰ ਨਹੀਂ ਕੋਈ ਪਤਾ।
ਮੋਟਰਸਾਈਕਲ ਤੁਸੀਂ ਲੈ ਆਂਦਾ ਉਹਦਾ? ਉਹ ਕਹਿੰਦਾ ਮੋਟਰਸਾਈਕਲ ਮੇਰਾ ਲੈ ਗਏ ਨੇ।
ਨਹੀਂ ਭਾਜੀ, ਆਪਾਂ ਨੂੰ ਆਪਣੀ ਪੈ ਗਈ ਜਦੋਂ ਇਹਨੇ ਆਖਿਆ ਮੰਗ ਪਾਉਣੀ ਆ, ਤੇ ਮੋਟਰਸਾਈਕਲ ਤੇ ਸਾਡੇ ਤੇ ਇਲਜ਼ਾਮ ਨਹੀਂ ਆਈ ਜੋ
ਅੱਜ ਪੱਤਰਕਾਰ ਦੇ ਸਾਹਮਣੇ ਉਹਨੇ ਕਿ ਤੁਹਾਡੇ ਬ੍ਰਦਰ ਨੂੰ ਫੋਨ ਕੀਤਾ, ਤੁਹਾਡਾ ਬ੍ਰਦਰ ਮੰਨਿਆ ਕਿ ਸਾਡਾ ਮੋਟਰਸਾਈਕਲ ਸਾਡੇ ਕੋਲ ਹੀ ਆ, ਆਪਾਂ ਪੰਚਾਇਤ 'ਚ ਬੈਠ ਕੇ ਦਾਂਗੇ ਫੈਸਲਾ ਕਰਕੇ।
ਬ੍ਰਦਰ ਦੀ ਮੈਂ ਬ੍ਰਦਰ ਦੀ ਮੈਂ ਗਰੰਟੀ ਨਹੀਂ ਦੇ ਸਕਦਾ। ਵੇਖੋ ਜੀ, ਮੈਂ ਘਰੋਂ ਅੱਠ ਬਾਰਾਂ ਤੇ ਨਾ ਮੈਨੂੰ ਪਤਾ ਹੀ ਆ ਜੀ।
ਹੂੰ।
ਹਾਂਜੀ, ਓਕੇ ਜੀ।
ਸਰ, ਇੱਕ ਪਾਲੋ ਪਤਨੀ ਜਰਨੈਲ ਸਿੰਘ ਪਿੰਡ ਬੱਲੜਵਾਲ ਦੀ ਦਰਖਾਸਤ ਆਈ ਹੈ ਤੁਹਾਡੇ ਕੋਲ। ਉਹਦਾ ਇਹ ਕਹਿਣਾ ਕਿ ਮੇਰੇ ਪੇਕੇ ਪਰਿਵਾਰ, ਮੇਰੇ ਤਿੰਨ ਭਰਾ ਤੇ ਮੇਰੇ ਪਿਤਾ ਨੇ ਸਾਨੂੰ ਰਸਤੇ 'ਚ ਘੇਰ ਕੇ ਕੁੱਟਮਾਰ ਕੀਤੀ ਹੈ, ਕਿਉਂਕਿ ਉਹਨਾਂ ਦੋਨਾਂ ਜੀਆਂ ਨੇ ਲਵ ਮੈਰਿਜ ਕੀਤੀ ਸੀ ਤੇ ਘਰ ਵਾਲਿਆਂ ਨੂੰ ਇਹ ਚੀਜ਼ ਪਸੰਦ ਨਹੀਂ। ਕੁੱਟਮਾਰ ਕੀਤੀ ਗਈ ਹੈ। ਉਹ ਕਹਿੰਦੀ ਮੈਂ ਤਿੰਨ ਮਹੀਨੇ ਦੀ ਗਰਭਵਤੀ ਵੀ ਹਾਂ, ਸਾਡਾ ਮੋਟਰਸਾਈਕਲ ਵੀ ਖੋਹ ਕੇ ਲੈ ਗਏ ਆ। ਤੁਹਾਡੇ ਕੋਲ ਦਰਖਾਸਤ ਆਈ ਹੈ, ਕੀ ਕਾਰਵਾਈ ਕੀਤੀ ਸਰ ਹੁਣ ਤੱਕ?
ਭਾਜੀ, ਇਸ ਬਾਰੇ ਮੈਨੂੰ ਇਹ ਜਿਹੜੇ ਆ ਨਾ ਮੁੰਸ਼ੀ ਨੇ ਜਿਹੜੇ ਆ ਦਰਖਾਸਤ ਦਿੱਤੀ, ਮਾਰਕ ਕੀਤੀ ਆ।
ਹਾਂਜੀ।
ਉਸ ਤੋਂ ਬਾਅਦ ਮੈਂ ਹਸਪਤਾਲ ਗਿਆ ਆ। ਇਹੋ ਜਿਹੀ ਕੋਈ ਜ਼ਿਆਦਾ ਨਹੀਂ ਪ੍ਰੋਬਲਮ ਨਹੀਂ ਹੈਗੀ ਵੀ ਜਿਹੜੀਆਂ ਲੱਤਾਂ ਲਾ ਕੋਈ ਵੀ ਲੱਤ ਮਾਰੀ ਹੋਵੇ ਅਤੇ ਉਹ 'ਚ ਲੜਕੀ ਨੂੰ ਪ੍ਰੋਬਲਮ ਕੋਈ ਹੋਵੇ। ਮੈਂ ਹਸਪਤਾਲ ਗਿਆ ਆ, ਉੱਥੇ ਡਾਕਟਰ ਕੋਲ ਡਾਕਟਰ ਕੋਲ ਮੈਂ ਰਾਏ ਲਈ ਵੀ ਹਾਂ ਬਿਆਨ ਦੇਣ ਦੇ ਫਿੱਟ ਆ। ਉਹ ਆਂਦੇ ਬਿਲਕੁਲ ਬਿਲਕੁਲ ਫਿੱਟ ਆ।
ਹਾਂਜੀ।
ਠੀਕ ਹੈ ਜੀ। ਉਸ ਤੋਂ ਬਾਅਦ ਮੈਂ ਪੁੰਗੇ ਪਿੰਡ ਕੀਤਾ ਜੀ ਰੇਟ, ਜਿਹੜਾ ਮੋਟਰਸਾਈਕਲ ਕਹਿੰਦੇ ਆ ਜੀ।
ਹਾਂਜੀ, ਮੋਟਰਸਾਈਕਲ ਕਹਿੰਦੇ ਖੋਹ ਕੇ ਲੈ ਗਏ ਨੇ।
ਉਹ ਹਾਂਜੀ, ਮੋਟਰਸਾਈਕਲ ਜਿਹੜਾ ਆਂਦੇ ਖੋਹ ਕੇ ਲੈ ਗਏ, ਉਹਦੇ ਬਾਰੇ ਮੈਂ ਰੇਡ ਕੀਤਾ ਜੀ ਪੁੰਗੇ ਜੀ।
ਹਾਂਜੀ।
ਉੱਥੇ ਅਜੇ ਤੱਕ ਮੈਨੂੰ ਮੋਟਰਸਾਈਕਲ ਤੇ ਨਹੀਂ ਬਰਾਮਦ ਹੋਇਆ ਜੀ।
ਮੋਟਰਸਾਈਕਲ ਵੈਸੇ ਖੜਿਆ ਉਹਨਾਂ ਨੇ ਨਹੀਂ,
ਕਹਿੰਦੇ ਆ ਖੜਿਆ, ਇਹਦੇ ਹੁਣ ਬਰਾਮਦੀ 'ਤੇ ਹੀ ਆ, ਜੇ ਤੇ ਹੁੰਦਾ ਤਾਂ ਫਿਰ ਜੋ ਵੀ ਬਣਦੀ ਕਾਰਵਾਈ ਕੀਤੀ ਜਾਵੇਗੀ। ਇੱਕ ਇੱਕ ਉਹਦਾ ਉਹਦਾ ਜਿਹੜਾ ਨਾ ਮਕਸਦ ਇਹ ਆ, ਜਿਹੜਾ ਮੁੰਡੇ ਨੇ ਜਿਹਨੇ ਲਵ ਮੈਰਿਜ ਕਰਾਈ ਆ ਨਾ, ਉਹਦਾ ਜਿਹੜਾ ਸਾਲਾ ਲੱਗਦਾ, ਉਹ ਆਂਦਾ ਵੀ ਉਹਨੇ ਉਹਨਾਂ ਮੈਂ ਪੱਕ ਉਹ ਉਹਦੇ ਕੋਲ ਮੈਂ ਪੁੱਛਿਆ ਵੀ ਕੀ ਗੱਲ ਪ੍ਰੋਬਲਮ ਕੀ ਆ, ਕਿਹੜੇ ਬਾਰੇ।
ਪਰ ਉਹ ਲੜਕੇ ਨੇ ਪੱਤਰਕਾਰਾਂ ਦੇ ਸਾਹਮਣੇ ਫੋਨ। ਹੂੰ ਹੂੰ
ਉਹ ਆਂਦੇ ਵੀ ਅਸੀਂ ਲਵ ਮੈਰਿਜ ਦੇ ਸੰਬੰਧ ਵਿੱਚ ਕੁਛ ਵੀ ਨਹੀਂ ਨਹੀਂ ਕੀਤਾ, ਸਾਡਾ ਪੈਸਿਆਂ ਦਾ ਲੈਣ ਦੇਣ ਸੀ ਕੋਈ ਅੱਠ ਕੁ ਹਜ਼ਾਰ ਰੁਪਏ ਦਾ।
ਹੂੰ ਹਾਂਜੀ।
ਉਹਦੇ ਸੰਬੰਧ 'ਚ ਅਸੀਂ ਇਹਨੂੰ ਇੱਕ ਦੋ ਵਾਰਾਂ ਪਹਿਲਾਂ ਵੀ ਕਿਹਾ ਵੀ ਟੈਲੀਫੋਨ 'ਤੇ ਵੀ ਸਾਡੇ ਪੈਸੇ ਜਿਹੜੇ ਅੱਠ ਹਜ਼ਾਰ ਰੁਪਈਆ ਵਾਪਸ ਕਰ ਦੇ, ਉਹ ਵਾਪਸ ਨਹੀਂ ਮੋੜਦਾ।
ਹੂੰ
ਇੱਕ ਇਹ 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 ਕਰਕੇ ਹੀ ਅਸੀਂ ਉਹਨੂੰ ਉੱਦਣ ਪੁੱਛਣ ਵਾਸਤੇ ਰੋਕਿਆ, ਘੇਰਿਆ ਨਹੀਂ ਸੀ, ਰੋਕਿਆ ਜੀ।
ਪਰ ਲੜਕੀ ਦੇ ਬਿਆਨ ਨੇ ਕਿ ਮੇਰੀ ਕੁੱਟਮਾਰ ਕੀਤੀ ਗਈ ਹੈ, ਕੋਈ ਮੈਡੀਕਲ ਦੀ ਰਿਪੋਰਟ ਆਧਾਰ ਦੇ ਉੱਤੇ ਕੋਈ ਲੜਕੇ ਕੁੜੀ ਦੇ ਪੇਕਿਆਂ ਤੇ ਕਾਰਵਾਈ ਕੀਤੀ ਜਾਵੇਗੀ ਕੋਈ ਕੁੱਟਮਾਰ ਦੀ?
ਹਾਂ, ਉਹ ਹਾਂਜੀ, ਹਜੇ ਤੱਕ ਹਾਂ ਹਜੇ ਤੱਕ ਸਾਡੇ ਕੋਲ ਮੈਡੀਕਲ ਰਿਪੋਰਟ ਨਹੀਂ ਆਈ। ਜੋ ਵੀ ਆਊਗੀ ਫਿਰ ਜੋ ਵੀ ਕਾਰਵਾਈ ਜੋ ਬਣਦੀ ਕਾਰਵਾਈ ਕੀਤੀ ਜਾਊਗੀ ਜੀ। ਅਤੇ ਉਹ ਜਿਹੜੇ ਪੈਸੇ ਦਾ ਲੈਣ ਦੇਣ ਆ ਉਹ ਹੀ ਆ, ਹੋਰ ਇਹਨਾਂ 'ਚ ਰੰਜਿਸ਼ ਜਿਹੜੀ ਉਹ ਆਂਦੇ ਵੀ ਜਿਹੜੀ ਲਵ ਮੈਰਿਜ ਵਾਲੀ ਰੰਜਿਸ਼ ਨਹੀਂ ਸਾਡੇ 'ਚ ਹੈਗੀ ਜੀ। ਉਹ ਆਂਦੇ ਵੀ ਅਸੀਂ ਤਾਂ ਉੱਦਣ ਦਾ ਹੀ ਖਹਿੜਾ ਛੱਡਤਾ ਜੀ।
ਮੁੰਡੇ ਵਾਲੇ ਦਾ ਕਹਿਣਾ ਸੀ ਕਿ ਅੱਜ ਇੱਕੀ ਅਪ੍ਰੈਲ ਤੱਕ ਵਾਲੇ ਦਿਨ ਵੀ ਹਸਪਤਾਲ ਦੇ ਬਾਹਰ ਜਿਹੜੇ ਕੁੜੀ ਵਾਲੇ ਆ ਕੇ ਤੇ ਸਾਨੂੰ ਮਤਲਬ ਕਿ ਅਹ, ਹਮਲਾ ਕਰਨ ਦੀ ਕੋਸ਼ਿਸ਼ ਦੇ ਵਿੱਚ ਨੇ, ਉਹਨਾਂ ਵੇਖੇ ਨੇ ਪਰਿਵਾਰ ਵਾਲੇ। ਕਿ ਪੁਲਿਸ ਵੱਲੋਂ ਕੋਈ ਕਿਸੇ ਕਿਸਮ ਦੀ ਕੋਈ ਸਿਕਿਉਰਿਟੀ ਵਗੈਰਾ ਦੇਣ ਦਾ ਪ੍ਰਬੰਧ ਕੀਤਾ ਜਾਵੇਗਾ ਮੁੰਡੇ ਵਾਲਿਆਂ ਨੂੰ?
ਨਹੀਂ ਸਰ,
ਕੋਰਟ ਦੇ ਆਰਡਰ ਵੀ।
ਕੋਰਟ ਦੇ ਆਰਡਰ ਹੋਏ ਨੇ ਜੀ ਇਸ ਤਰ੍ਹਾਂ ਲਵ ਮੈਰਿਜ।
ਉਹਨਾਂ ਪਤਾ ਕੋਰਟ ਨੇ ਕੋਰਟ ਵਾਰੀ ਜਦੋਂ ਇਹਨਾਂ ਕੋਲ ਪੁੱਛਿਆ ਗਿਆ, ਇਹਨਾਂ ਜਿਹੜੀ ਹੈ ਨਾ ਕਰਤੀ ਹੈ ਜੀ, ਸਿਕਿਉਰਿਟੀ ਦੀ ਤੇ ਬਿਲਕੁਲ ਨਾ ਕਰਤੀ ਹੈ ਜੀ।
ਹੂੰ ਉਹ ਦੋਨਾਂ ਧਿਰਾਂ ਨੂੰ ਬਹਾ ਕੇ ਕੋਈ ਤੁਸੀਂ ਸਮਝੌਤਾ?
ਹਾਂ, ਕੋਈ ਇਹਨਾਂ ਨੂੰ ਦੋ ਤਰ੍ਹਾਂ ਨੂੰ ਅੱਜ ਦਾ ਟਾਈਮ ਵੀ ਦਿੱਤਾ ਸੀ, ਅੱਜ ਵੀ ਨਹੀਂ ਆਏ ਜੀ।
ਹਾਂਜੀ। ਅੱਛਾ ਜੀ।
ਅਤੇ ਹੁਣ ਕੱਲ੍ਹ ਦਾ ਫਿਰ ਮੈਂ ਇੱਕ ਵਜੇ ਦਾ ਦਿੱਤਾ ਟਾਈਮ ਹੈ ਜੀ। ਅਤੇ ਜੇ ਤਾਂ ਆ ਜਾਣਗੇ, ਜੇ ਤਾਂ ਉਹਨੇ ਸੁਲ ਕਿਸੇ ਪਾਸੇ ਹੋ ਜੂਗੀ ਸੈਟਿਸਫਾਈ ਤੇ ਠੀਕ ਹੈ, ਨਹੀਂ ਤੇ ਜੋ ਵੀ ਬਣਦੀ ਕਾਰਵਾਈ ਉਹ ਕੀਤੀ ਅਮਲ 'ਚ ਲਿਆਂਦੀ ਜਾਊਗੀ ਜੀ।
ਠੀਕ ਹੈ ਜੀ। ਹਾਂ, ਠੀਕ ਹੈ ਸਰ।